ਸਾਲੇ ਪਿਆਜ਼ ਨਾ ਹੋਵੇ, ਰੰਮ ਦੀ ਬੋਤਲ ਹੀ ਹੋਗੀ।
ਸਬਜ਼ੀ ਲੈਣ ਚੱਲੀ ਸੀ।
ਚਲੋ।
ਨਹੀਂ ਨਹੀਂ, ਮੈਂ ਚੱਲੀ ਸੀ।
ਦੱਸ ਕੇ ਤਾਂ ਆਏ ਗਈ ਆ ਜਿਵੇਂ ਖਸਮ ਨੂੰ ਦੱਸ ਕੇ ਜਾਈਦਾ। ਲੱਗਦਾ ਗੱਲ ਪੋਜ਼ਿਟਿਵ ਹੋ ਰਹੀ ਹੈ।
ਆ ਗਏ ਤੁਸੀਂ?
ਕੌਣ ਆ ਗਿਆ?
ਅ, ਚਾਚਾ ਜੀ, ਇਹ ਨੇ ਬੱਬੂ ਕੀਰਤਪੁਰੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਐ ਨਹੀਂ ਲੱਗਦਾ ਜਿਵੇਂ ਪਿੰਕੀ ਪਟੇ ਕਰਾ ਕੇ ਆਈ ਹੁੰਦੀ ਹੈ।
ਅ,
ਚਾਚਾ ਜੀ, ਦੱਸਿਆ ਤੇ ਸੀ, ਇਹ ਜੁੜਵਾ ਨੇ।
ਮੈਨੂੰ ਸਾਲਾ ਕਮਲਾ ਕੀਤਾ ਪਿਆ ਇਹਨਾਂ ਨੇ। ਲੱਗਦਾ ਇਹਨਾਂ ਦੀਆਂ ਮਾਵਾਂ ਨੇ ਸ਼ਰਤਾਂ ਲਾ ਲਾ ਕੇ ਦੋ ਦੋ ਸੇਮ ਜੰਮੇ ਆ।
ਜਸਮੀਤ, ਇਸ ਲਈ ਬੁਲਾਇਆ ਮੈਨੂੰ ਇੱਥੇ? ਮੈਂ ਰਿਸ਼ਤਾ ਲੈ ਕੇ ਆਇਆ ਤੇ ਇਹ ਮੇਰੀ ਬੇਇੱਜ਼ਤੀ ਕਰੀ ਜਾਂਦੇ ਆ।
ਅ, ਉੱਤੇ ਚਲੀਏ?
ਉੱਪਰ ਵੀ ਚਲੇ ਚੱਲਦੇ ਆ। ਇਹ ਥਾਲੀ ਕਾਹਦੇ ਲਈ ਚੱਕੀ ਆ?
ਅ, ਇਹ ਇਹ ਮੈਂ ਵੈਸੇ ਹੀ ਚੱਕੀ ਸੀ।
ਵੈਸੇ ਚੱਕਣੀ ਸੀ, ਬਾਲਟੀ ਚੱਕ ਲੈਂਦੀ। ਕਮ ਸੇ ਕਮ ਭੁਲੇਖਾ ਤਾਂ ਪੈਂਦਾ ਕਿ ਜੱਟਾਂ ਦੀ ਕੁੜੀ ਧਾਰ ਚੁੱਕ ਕੇ ਆਈ ਆ। ਖੈਰ, ਇਹ ਥਾਲੀ 'ਚ ਕੀ ਹੈ?
ਅਮ, ਰਖੜੀ ਹੈ।
ਰੱਖੜੀ?
ਹੂੰ।
ਰੋਕੇ ਤੇ ਰੱਖੜੀ ਬੰਨੇਗੀ?
ਹੈਂ?